ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਟਾਈਮ ਹੋ ਗਿਆ, ਵੇਟ, ਲਓ ਜੀ, ਟਾਈਮ ਹੋ ਗਿਆ 10:30 ਵਜੇ ਦਾ ਤੇ ਆਪਾਂ ਵਗੈਰਾ ਸਾਰੇ ਨਿਬੇੜ ਕੇ then ਉਹ ਤੋਂ ਬਾਅਦ 8 ਤੋਂ 10 ਟਿਊਸ਼ਨ ਪੜ੍ਹਾਈ ਸੀ ਆਪਾਂ। ਟਿਊਸ਼ਨ ਪੜ੍ਹਾ ਕੇ ਤੇ ਹੁਣ ਮੈਂ ਫ੍ਰੀ ਹੋਈ ਸੀ ਤੇ ਸਿਰ ਨਹਾ ਕੇ ਆਈ ਸੀ। ਤੁਹਾਨੂੰ ਪਤਾ ਸੰਡੇ ਹੈ ਤੇ ਸੈਚਰਡੇ ਟਾਈਮ ਨਹੀਂ ਲੱਗਾ ਸੀਗਾ ਤੇ ਸਿਰ ਮੈਂ ਨਹਾਇਆ ਹੀ। ਹੁਣ ਆਪਾਂ ਹੋ ਰਹੇ ਰੈਡੀ ਤੇ ਆਪਾਂ ਕਿੱਥੇ ਜਾਣਾ ਤੁਹਾਨੂੰ ਪਤਾ ਲੱਗੂਗਾ। ਆਪਾਂ ਜਾ ਕੇ ਉਹਨੂੰ ਬਠਿੰਡੇ, ਇੱਕ ਮਿੰਟ ਜੀ, ਤੇ ਆਪਾਂ ਜਾ ਕੇ ਆਉਣਾ ਬਠਿੰਡੇ। ਤੇ ਮੈਂ ਸਿਰ ਧੋਤਾ, ਮੈਂ ਕਿਹਾ ਨਾ ਹਸਬੈਂਡ ਆਉਣ ਵਾਲੇ ਆ ਤੇ ਕੀ ਕੰਮ ਜਾਣਾ ਤੁਹਾਨੂੰ ਦੱਸ ਦਾਂਗੇ, ਰਾਹ 'ਚ ਦੱਸ ਦਾਂਗੇ। ਦਵਾ ਦਵ ਤਿਆਰ ਹੋ ਜਾ, ਹਸਬੈਂਡ ਆਉਣ ਵਾਲੇ ਆ, ਰੈਡੀ ਹੋ ਜਾਈਏ ਦਵਾ ਦਵ, ਹਸਬੈਂਡ ਆਉਣ ਵਾਲੇ ਆ। ਹਾਂਜੀ, ਵਿੱਚ ਰੱਖ ਦੋ। ਬਹੁਤਾ ਕੁਛ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਲਾਉਣ ਦੀ ਲੋੜ ਨਹੀਂ ਪੈਂਦੀ, ਗਰਮੀ ਬਹੁਤ ਹੈ, ਸਾਰਾ ਸਵੈਟ ਸਵੈਟ ਹੋ ਜਾਂਦਾ ਹੈਗਾ ਸਾਰਾ ਹੀ, ਮਤਲਬ ਕੁਛ ਵੀ ਲਾਵਾਂਗੇ ਆਪਾਂ ਮੂੰਹ ਤੇ ਤੇ ਉਹ ਸਾਰਾ ਮਿਟ ਹੀ ਜਾਂਦਾ ਹੈਗਾ ਗਰਮੀ ਕਰਕੇ। ਸੋ ਆਪਾਂ ਤਾਂ ਓਵਰਆਲ ਮੈਂ ਤਾਂ ਜ਼ਿਆਦਾਤਰ ਲਿਪਸਟਿਕ ਲਾਈਕ ਕਰਦੀ ਹੁੰਦੀ ਹਾਂ, ਲਿਪਸਟਿਕ ਹੀ ਲਾ ਲਓ ਚੁੱਪ ਕਰਕੇ ਬੰਦਾ, ਤੇ ਸੰਧੂਰ ਭਰ ਲੈਂਦੇ ਨਾ, ਬਸ ਠੀਕ ਆ। ਕੱਢੀ ਨਹੀਂ ਜਾਂਦੀ ਬਠਿੰਡੇ ਬਾਜ਼ਾਰ ਦੇ ਵਿੱਚ। ਦਬਾ ਦਬਾ ਵਾਲ ਸੈੱਟ ਕਰ ਲਈਏ, ਹਸਬੈਂਡ ਆਉਣ ਵਾਲੇ, ਉਹ ਕਹਿਣਗੇ ਰੈਡੀ ਨਹੀਂ ਹੋਏ। ਉਹਨਾਂ ਨੂੰ ਕੀ ਪਤਾ ਕਿ ਰੈਡੀ ਤਾਂ ਹੈਗੇ। ਚਲ ਵਾਲ ਨਾ, ਮੈਂ ਕਹਿੰਦਾ ਜੇ ਆ ਕੇ ਨਹੀਂ ਵਾਲ ਵੂਲਾਂ ਦਾ ਕੰਮ ਹੋਣਾ। ਆ ਕੇ ਤੁਹਾਨੂੰ ਪਤਾ ਬੇਬੀ ਨੇ ਸੋਣਾ, ਫਿਰ ਮੈਂ ਵੀ ਸੋ ਲੂੰਗੀ, ਨਾਲ ਹੀ ਸੋਣਾ ਪੈਂਦਾ ਮੈਨੂੰ ਵੀ, ਉਹਨਾਂ ਚਿਰ ਛੋਟਾ ਹੈ ਨਾ ਅਜੇ, ਨਾਲ ਹੀ ਸੋਣਾ ਪੈਂਦਾ। ਜੇ ਉੱਠਦੇ ਆ ਤੇ ਫਿਰ ਨਾਲ ਹੀ ਉੱਠ ਖੜਦਾ।
ਮੰਮੀ ਦੇ ਦੋ।
ਕੀ ਦੇ ਦੋ? ਲਓ ਜੀ, ਆਪਣਾ ਰੈਡੀ ਆ, ਸਮਝੋ ਲਿਪਸਟਿਕ ਲਾ ਕੇ ਆਪਾਂ ਤਾਂ ਰੈਡੀ ਹੋ ਜਾਂਦੇ ਹੁੰਦੇ ਆ। ਤੇ ਚਲੋ ਜੀ। ਹਾਂਜੀ ਬੇਟਾ।
ਮੈਨੂੰ ਲਿਪਸਟਿਕ ਦੇ ਦੋ।
ਤੁਸੀਂ ਲਿਪਸਟਿਕ ਕੀ ਕਰਨੀ ਪੁੱਤਰ? ਲਿਪਸਟਿਕ ਦੇ ਦਿਓ, ਲਿਪਸਟਿਕ ਦੇ ਦਿਓ, ਮਗਰ ਮਗਰ ਫਿਰਦਾ ਉਧਰ ਵੇਖੋ। ਜਪ ਪੁੱਤ, ਸਤਿ ਸ਼੍ਰੀ ਅਕਾਲ ਕਰੋ, ਇੱਧਰ ਆਓ, ਕੈਮਰੇ ਦੇ ਕੋਲ ਆਓ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਪਿਆਰ ਭਰੀ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕੀਤਾ। ਆਹ ਵਾਲਾ ਸੂਟ ਵੇਅਰ ਕੀਤਾ ਤੇ ਦਵਾ ਦਵ ਜਿਹੜਾ ਲੈ ਕੇ ਜਾਣਾ ਆਪਾਂ ਸਮਾਨ, ਚੁੱਕ ਦਵਾ ਪਾ ਲਈਏ।
ਹੈਲੋ।
ਹੈਲੋ, ਇੱਥੇ ਦੂਰ ਹੋ ਕੇ ਕਰਿਆ ਕਰੋ ਪੁੱਤ, ਹੈਲੋ ਕਰਨੀ ਹੈ ਤਾਂ ਇੱਥੇ ਹੋ ਕੇ, ਉਹ ਦਿਖਦੇ ਪਏ ਹੋ, ਹੁਣ ਦੇਖਦੇ ਹੈਲੋ।
ਹੈਲੋ।
ਚਲੋ ਜੀ, ਆਪਾਂ ਰੈਡੀ ਤਾਂ ਰੈਡੀ ਆ। ਜਦੋਂ ਹਸਬੰਡ ਆ ਗਏ ਰਬੜ ਪਾ ਲਾਂਗੇ ਆਪਾਂ। ਸਿਰ ਨਾਲ ਵਾਲ ਗਿੱਲੇ ਪੁੱਤ, ਵਾਲ ਬੂਹਾ ਢੋ ਪੁੱਤ, ਵਾਲ ਸੁਕਾ ਲਈਏ ਤਾਂ ਉਹਦਾ। ਹਸਬੰਡ ਆਉਣ ਵਾਲੀ ਹੈ ਤੇ ਚੱਲ ਪਾਂਗੇ ਆਪਾਂ।
ਖਾਣਾ ਹੀ ਨਹੀਂ ਨਾ, ਵਾਓ ਵਾਓ।
ਲਓ ਜੀ, ਪਹੁੰਚ ਗਏ ਆਪਾਂ ਬਠਿੰਡੇ। ਆਪਾਂ ਨੂੰ ਟਾਈਮ ਲੱਗਦਾ ਆਪਣੇ ਪਿੰਡ ਤੋਂ 20 ਕੁ 25 ਮਿੰਟ ਲੱਗਦੇ ਨਾ।
ਕਿੰਨੇ ਵਜੇ ਤੱਕ?
ਟਾਈਮ ਤਾਂ ਨਹੀਂ ਮੈਂ ਦੇਖਿਆ। ਆਪਾਂ ਨੂੰ 25 ਕੁ ਮਿੰਟ ਲੱਗਦੇ ਆਪਾਂ ਨੂੰ ਬਠਿੰਡੇ ਆਉਂਦੇ ਹੈ। ਆਪਣੇ ਬਠਿੰਡੇ ਤੋਂ 25 ਕੁ ਮਿੰਟ ਦਾ ਪਿੰਡ ਦਾ ਰਾਹ ਹੈਗਾ ਆਪਣਾ। ਲਓ ਜੀ, ਆਪਾਂ ਹੁਣ ਪਹੁੰਚ ਗਏ ਜਹਾਜ਼ ਵਾਲੇ ਚੌਂਕ 'ਚ ਤੇ ਇੱਧਰ ਆਪਣੇ ਥਰਮਲ ਆ। ਤੇ ਚਲੋ ਚੱਲਦੇ, ਕੰਮ ਤਾਂ ਆਪਣੇ ਹੈਗੇ ਦੋ ਤਿੰਨ। ਹਾਂਜੀ, ਕ੍ਰੇਨ, ਜਪਜੋਤ ਦੀ ਕਰੇਨਾਂ ਹੀ ਬੜੀਆਂ ਫੇਵਰੇਟ ਆ। ਹਰੇਕ ਜਗ੍ਹਾ ਜਿੱਥੇ ਵੀ ਕ੍ਰੇਨ ਦੇਖ ਲਓ, ਉੱਥੇ ਕਹਿ ਦੂਗਾ, "ਕ੍ਰੇਨ ਮੰਮਾ, ਕ੍ਰੇਨ।"
ਉਹਦੀ, ਉਹਦੀ।
ਉਹ ਛੋਟੀ ਆ ਨਾ ਇਹ ਤਾਂ ਦੂਜੀ ਆ, ਖੱਡੇ ਕੱਢਣ ਵਾਲੀ ਹਨਾ, ਹਨਾ ਬੋਲਦੇ ਨੇ।
ਵੱਡੀ ਕ੍ਰੇਨ ਉਹ ਨਹਿਰ ਨੂਰ ਚ ਕੱਢਣ ਵਾਲੀ ਹੁੰਦੀ ਜੀ।
ਇਹ ਕੀ ਜਿਹੜੀ ਆ?
ਇਹ ਟੋਏ ਟੱਪੇ ਸਾਰੇ ਪੱਟਣ ਵਾਲੀ।
ਅੱਛਾ, ਫਰੰਟ ਤੇ ਵੀ ਹੈਗੀ ਆ। ਅਜੀਬ ਜਿਹੀ ਇਹ ਤਾਂ।
ਇਹੀ ਹੁੰਦੀ ਕ੍ਰੇਨ ਹੋਰ ਕਿਹੜੀ?
ਉਹ ਜਿਹੜੀ ਇੱਕ ਵੱਡੀ ਖੜੀ ਸੀ।
ਉਹਦਾ ਨਹਿਰਾਂ 'ਚ ਕੋਈ ਚੀਜ਼ ਚੂਜ਼ ਡਿੱਗੀ ਜਾਂ ਤਾਂ ਚੱਕ ਕੇ।
ਅੱਛਾ, ਉਹ ਉਸ ਕੰਮ ਲਈ ਆ।
ਜਾਂ ਬਿਲਡਿੰਗਾਂ ਤੇ ਤਾਂ ਚੀਜ਼ ਚੜਾਉਣੀ।
ਅੱਛਾ ਅੱਛਾ, ਉਹ ਉਸ ਕੰਮ ਲਈ ਹੁੰਦੀ ਆ। ਠੀਕ ਆ, ਮੈਨੂੰ ਨਹੀਂ ਪਤਾ, ਮੈਂ ਕਿਹਾ ਅਲੱਗ ਅਲੱਗ ਲੱਗਦੀ ਆ ਨਾ ਵੇਖਣ ਨੂੰ ਵੀ। ਤੇ ਮੇਲਾ ਲੱਗਾ ਸੀ ਐਤਕੀ, ਆਇਆ ਹੀ ਨਹੀਂ ਗਿਆ ਆਪਣੇ, ਕਦੇ ਹੀ ਨਹੀਂ ਆਇਆ ਗਿਆ, ਆਪਾਂ ਕਦੇ ਵੀ ਨਹੀਂ ਆਏ ਬਠਿੰਡੇ। ਕਿੰਨੇ ਵਾਰ ਮੇਲਾ ਲੱਗਾ, ਆਪਾਂ ਬਠਿੰਡੇ ਅਸੀਂ ਰਹਿ ਕੇ ਵੀ ਚੱਲ ਗਏ 2 ਸਾਲ, ਪਰ ਅਸੀਂ ਕਦੇ ਬਠਿੰਡੇ ਮੇਲਾ ਨਹੀਂ ਦੇਖ ਪਾਏ। ਤੇ ਚਲੋ ਜੀ, ਬਸ ਹੁਣ ਪਹੁੰਚਦੇ ਆਂ, ਜਿਹੜੇ ਕੰਮ ਧੰਦੇ ਆਪਾਂ ਕਰਨੇ ਆ ਦਿਖਾਵਾਂਗੇ, ਆਪਾਂ ਲਵਾਂਗੇ ਕਲਿੱਪ, ਆਪਾਂ ਕੀ ਕਰਨ ਚੱਲੇ ਆ। ਪਹਿਲਾਂ ਤਾਂ ਆਪਾਂ ਡਾਕਟਰ ਦੇ ਕੋਲ ਹੀ ਜਾਣਾ ਹੈਗਾ, ਜਪਜੋਤ ਦੇ ਦਾਣੇ ਜਿਹੇ ਦਿਖਾ ਕੇ ਆਵਾਂਗੇ ਆਪਾਂ। ਪਿੰਡੇ ਦੇ ਦਾਣੇ ਜਿਹੇ ਹੋਏ ਆ ਜਿਵੇਂ ਅੱਗੇ ਵੀ ਹੋ ਜਾਂਦੇ ਹੁੰਦੇ ਆ, ਤੇ ਉਹ ਆਪਾਂ ਬਸ ਵਿਖਾ ਕੇ ਤੇ ਦਵਾਈ ਲਿਆਵਾਂਗੇ। ਤੇ then ਉਹ ਤੋਂ ਬਾਅਦ ਆਪਾਂ ਹੋਰ ਜਿਹੜੇ ਕੰਮ ਧੰਦੇ ਕਰਨੇ ਉਹ ਕਰਾਂਗੇ, ਕਿਉਂਕਿ ਅਜੇ ਘਰੋਂ ਤਾਂ ਫਿਕਸ ਕਰਕੇ ਨਹੀਂ ਆਏ ਹੁੰਦੇ ਕੰਮ ਧੰਦੇ। ਇੱਥੇ ਆ ਕੇ ਆਪਾਂ ਡਿਸਾਈਡ ਕਰਦੇ ਨੇ ਆਪਾਂ ਬਠਿੰਡੇ ਜੇ ਆ ਹੀ ਗਏ ਤੇ ਕੀ ਕੰਮ ਕਰਨੇ ਆ। ਨਹੀਂ ਜਿਵੇਂ ਘਰੋਂ ਕੋਈ। ਲਓ ਜੀ, ਆਪਾਂ ਪਹੁੰਚ ਗਏ। ਉਹ ਸਾਹਮਣੇ ਹਸਪਤਾਲ ਦਿਖਦਾ ਹੋਊਗਾ ਤੁਹਾਨੂੰ, ਕਪਿਲਾ ਹਸਪੀਟਲ। ਇੱਥੇ ਹੋਇਆ ਸੀ ਜਪਜੋਤ, ਇੱਥੇ ਆਪਣਾ ਹੋਇਆ ਸੀ ਆਪਰੇਟ ਤੇ ਇੱਥੇ ਹੀ ਆਪਾਂ ਹੁਣ ਚੱਲੇ ਆ ਦਵਾਈ ਲੈਣ। ਜਪਜੋਤ ਦੀ ਕਪਿਲਾ ਹਸਪੀਟਲ, ਬਹੁਤ ਹੀ ਵਧੀਆ ਡਾਕਟਰ ਨੇ। ਆ ਪਖੰਡ ਵੀ ਕਰਨ ਲੱਗ ਗਏ ਨਾਲ ਦੇ ਨਾਲ ਜਪਜੋਤ। ਕਿਵੇਂ ਕਰਦੇ ਹੁੰਦੇ ਪਖੰਡ? ਪਖੰਡ ਕਰਕੇ ਦਿਖਾਈਂ। ਵਾਹ ਕਰਾ ਜਪ। ਹਾਈ ਹੋਊਗੀ ਤੇਰੇ, ਹਾਈ। ਡਾਕਟਰ ਕੋਲ ਹੋਇਆ ਆ, ਜਸਟ ਉਹਨਾਂ ਨੇ ਇੱਕ ਸਿਰਪ ਦੇਤਾ ਜਪਜੋਤ ਨੂੰ ਪੀਣ ਨੂੰ, ਦਾਣਿਆਂ ਜਿਹੇ ਤੋਂ, ਤੇ ਠੀਕ ਹੋ ਜੂ। ਚਲੋ ਜੀ, ਇਹਨੇ ਨਾਲ ਨਾ ਪਤਾ ਲੱਗਦਾ ਰਹਿੰਦਾ ਬੱਚੇ ਦਾ, ਵਿਖਾਉਣੀ ਚਾਹੀਦੀ ਹੈ, ਮਾੜੀ ਮੋਟੀ ਵੀ ਪ੍ਰੋਬਲਮ ਹੋਵੇ ਬੱਚੇ ਜ਼ਰੂਰ ਦਿਖਾਓ ਡਾਕਟਰ ਨੂੰ, ਕਾਹਲੋਂ ਨਹੀਂ ਕਰਨੀ ਚਾਹੀਦੀ ਬੱਚੇ ਦੀ। ਤੇ ਚਲੋ ਜੀ, ਆਪਾਂ ਦਾਣੇ ਵਿਖਾਤੇ ਸੀ ਤੇ ਦਾਣੇ ਆਪਣੇ ਨਾਰਮਲ ਹੀ ਹੈਗੇ ਆ। ਡਾਕਟਰ ਕਹਿੰਦਾ ਬਸ ਇੱਕ ਦਵਾਈ ਦੇ ਦਿਓ 3-4 ਦਿਨ ਤੇ ਆਰਾਮ ਆ ਜਾਊਗਾ। ਚਲੋ ਜੀ, ਆਪਾਂ ਦਵਾਈ ਇਹਨੂੰ ਦੇ ਦਈਏ ਸੋਹਣੇ ਪੁੱਤ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਜਿਹੜੇ ਦੂਸਰੇ ਕੰਮ ਤੇ। ਧੁੱਪ ਬਹੁਤ ਤੇਜ਼ ਆ।
ਪਰਸ ਕਿੱਥੇ ਫਿਰ?
ਆ ਰਿਹਾ ਜੀ ਪਿਆ ਮੇਰਾ ਕੋਲ ਪਰਸ। ਇਹ ਮੇਰਾ ਸੋਹਣਾ ਜੱਟ ਆ।
ਕੋਈ ਨਾ। ਲਓ ਜੀ, ਆਪਾਂ ਹਸਪੀਟਲ ਇੱਥੇ ਹੀ ਆਪਣਾ ਆਪਰੇਟ ਹੋਇਆ ਸੀ ਤੇ ਇੱਥੇ ਹੀ ਆਪਣਾ ਬੇਬੀ ਹੋਇਆ ਸੀ। ਇੱਥੇ ਦੋਨੋਂ ਫੈਸਿਲਿਟੀਜ਼ ਹੈ, ਮਤਲਬ ਜਿਵੇਂ ਉਹ ਮੈਂ ਤੁਹਾਨੂੰ ਦੱਸਦੀ ਹਾਂ, ਕਲੀਅਰ ਕਰਦੀ ਹਾਂ। ਜਿਵੇਂ ਕਈ ਵਾਰ ਆਪਾਂ ਕਹਿ ਦਿੰਦੇ ਨਾ ਬੱਚਾ ਐ ਹੁੰਦਾ, ਆਪਾਂ ਚਲੇ ਤਾਂ ਜਾਂਦੇ ਹੋਰ ਹਸਪੀਟਲਾਂ ਦੇ ਵਿੱਚ, ਕੀ ਹੁੰਦਾ ਕਿ ਉੱਥੇ ਹੁਣ ਮੰਨ ਕੇ ਚਲੋ ਆਪਣਾ ਤਾਂ ਆਪਰੇਟ ਹੋ ਗਿਆ ਤੇ ਬੱਚੇ ਦੀ ਜੇਕਰ ਬੱਚੇ ਵਾਲਾ ਡਾਕਟਰ ਵਿੱਚ ਨਾ ਹੋਵੇ ਹਨਾ, ਤੇ ਫਿਰ ਕੀ ਹੁੰਦਾ, ਬੱਚਾ ਕਿਸੇ ਹੋਰ ਦੇ ਬੱਚੇ ਨੂੰ ਮਾੜੀ ਮੋਟੀ ਪ੍ਰੋਬਲਮ ਹੁੰਦੀ ਹੈ, ਅੱਜ ਕੱਲ੍ਹ ਕਈ ਬੱਚਿਆਂ ਨੂੰ ਹੁੰਦੀ ਹੈ ਪ੍ਰੋਬਲਮ, ਮਸ਼ੀਨਾਂ 'ਚ ਰੱਖਦੇ ਆ। ਸੋ ਫਿਰ ਉਹ ਬੱਚਾ ਵਿਚਾਰਾ ਕਿਸੇ ਹੋਰ ਹਸਪੀਟਲ ਰੁਲਦਾ ਰਹਿੰਦਾ, ਮਾਂ ਕਿਤੇ ਹੋਰ ਹਨਾ, ਫਿਰ ਅੱਧੇ ਘਰ ਦੇ ਮਾਂ ਕੋਲ ਤੁਰੇ ਫਿਰਦੇ, ਅੱਧੇ ਬੱਚੇ ਕੋਲ ਤੁਰੇ ਫਿਰਦੇ। ਫਿਰ ਇਸ ਕਰਕੇ ਨਾ ਇਹ ਹਸਪੀਟਲ ਇਸ ਮਾਮਲੇ ਦੇ ਵਿੱਚ ਬੈਸਟ ਹੈ, ਕਿਉਂਕਿ ਇੱਥੇ ਜਿਹੜੇ ਮੈਮ ਦੇ ਡਾਕਟਰ ਜਿਹੜੇ ਹੈਗੇ ਆ, ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਬੱਚਿਆਂ ਦੇ। ਲਓ ਜੀ, ਆਪਾਂ ਦੇਖ ਕੇ ਆਉਂਦੇ ਹਾਂ। ਫੌਜੀ ਜਾਂਦੇ। ਤੂੰ ਸਲੂਟ ਹੀ ਨਹੀਂ ਕਰਿਆ ਇਹਨਾਂ ਨੂੰ, ਫੌਜੀਆਂ ਨੂੰ ਸਲੂਟ ਨਹੀਂ ਕਰਿਆ, ਸਲੂਟ ਨਹੀਂ ਕਰਿਆ ਬੇਟਾ। ਹੱਥ ਸਲੂਟ ਕਰਤਾ ਹੈ ਨਹੀਂ, ਉਹ ਚਲੇ ਗਏ। ਫਿਰ ਕੀ ਕਰੀ ਜਾਂਦੇ ਹੋ? ਇਹਦੇ ਵਿੱਚ ਪਿਆ ਸੀ ਫੀਵਰ ਚੈੱਕ ਕਰਨਾ, ਆਪੇ ਲਾਈ ਜਾਂਦਾ। ਕੀ ਕਰੀ ਜਾਂਦੇ ਹੋ ਬੇਟਾ? ਲੈ ਫੀਵਰ ਚੈੱਕ ਕਰੀ ਜਾਂਦਾ ਆਪਦਾ ਆਪੇ। ਨਹੀਂ ਕਿੰਨਾ ਸਿਆਣਾ ਉਹ, ਤੈਨੂੰ ਸਾਰਾ ਪਤਾ ਕਿ ਇੱਥੇ ਫੀਵਰ ਚੈੱਕ ਕਰਦੇ ਆ। ਬੇਟਾ ਇਧਰ ਮੂੰਹ ਕਰੋ, ਕੀ ਕਰਦੇ ਪਏ ਸੀ? ਫੀਵਰ ਚੈੱਕ ਕਰਦੇ ਸੀ। ਰੱਖ ਦੋ ਵਿੱਚ, ਬੰਦ ਕਰ ਦੋ, ਬੰਦ ਕਰ ਦੋ। ਯੈਸ, ਗੁੱਡ ਬਾਏ ਬਣ ਜਾਓ। ਯੈਸ, ਬਸ ਬਸ ਹੋ ਗਿਆ ਬੰਦ ਪੁੱਤ, ਬਸ। ਮੇਰੇ ਨੂੰ ਕੁਛ ਨਹੀਂ ਹੋਇਆ, ਮੈਨੂੰ ਕੀ ਹੋਇਆ? ਤੂੰ ਚੈੱਕ ਕਰ ਕਹਿੰਦਾ ਆਪਦਾ, ਮੈਨੂੰ ਕੀ ਹੋਇਆ, ਚੰਗੀ ਭਲੀ ਆ ਪੁੱਤ ਮੈਂ। ਚਲੋ ਜੀ, ਆਪਾਂ ਖੜੇ ਹਾਂ ਜੀ ਇੱਥੇ ਬੀਬੀ ਵਾਲੇ ਚੌਂਕ 'ਚ। ਹਾਂਜੀ, ਇੱਥੇ ਆਹ ਪਾਰਕਿੰਗ ਬਣੀ ਆ ਆਪਣੀ ਬਠਿੰਡੇ ਦੇ ਵਿੱਚ,
ਉੱਥੇ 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 ਵਧੀਆ।
ਕਾਫੀ ਵੱਡੀ ਬਣੀ ਹੈ।
ਵੱਡਾ ਵੱਡਾ ਵੱਡੀ ਵੱਡੀ ਨਹੀਂ।
ਕ੍ਰਿਸ਼ਨ ਕਨਈਆ ਦੇ ਕਿੰਨੀਆਂ ਡਰੈਸਸ ਟੰਗੀਆਂ ਪਈਆਂ ਨਾ,
ਮੈਨੂੰ ਮੈਨੂੰ
ਰਾਧਾ ਦੀਆਂ ਵੀ ਆ। ਕੱਲ ਜਨਮ ਅਸ਼ਟਮੀ ਕਰਕੇ ਕਿੰਨਾ ਸਜਾਇਆ ਪਿਆ ਬਾਜ਼ਾਰ।
ਮੈਨੂੰ ਤੇ
ਬਲੂ ਆ ਗਿਆ, ਗ੍ਰੇ ਆ ਜਾਏਗਾ, ਵਾਈਨ ਆ ਜਾਏਗਾ, ਲਾਈਟ ਗ੍ਰੇ ਆ ਜਾਏਗਾ, ਆ ਬਲੂ ਆ ਜਾਏਗਾ, ਇੱਕ ਲਾਈਟ ਗ੍ਰੀਨ ਆ ਜਾਏਗਾ। ਮੁੰਡਿਆ ਬਿਲਿੰਗ ਕਰਵਾਈ ਭਰਾ ਯਾਰ।
ਠੀਕ ਆ, ਉਹ ਤਾਂ ਲੱਗ
ਲੈਸ ਕੀਤਾ ਹੋਇਆ ਕੀਤਾ।
ਬਠਿੰਡੇ 'ਚ ਤਾਂ ਜਦੋਂ ਮਰਜ਼ੀ ਆ ਜਾਏ, ਇੱਥੇ ਤਾਂ ਟ੍ਰੈਫਿਕ ਹੀ ਨਹੀਂ ਮੁੱਕਦੀ। ਕੀ ਵੱਡਾ ਲੈਣਾ ਪੁੱਤ?
ਹਾਂ, ਵੱਡਾ।
ਦੱਸੋ ਸਹੀ, ਵੱਡਾ ਕੀ ਲੈਣਾ?
ਵੱਡਾ, ਮੈਂ ਵੱਡਾ।
ਤੂੰ ਵੱਡਾ ਹੀ ਆ, ਸਾਨੂੰ ਪਤਾ ਹੀ ਵੱਡਾ ਕਾਕਾ ਤੂੰ।
ਤਾਤਾ ਮੈਨੂੰ ਮੈਨੂੰ ਦੱਸਿਆ।
ਹੈਂ? ਅੱਛਾ, ਮੈਨੂੰ ਗੱਡੀ ਦਿਓ, ਕਹਿੰਦਾ ਮੈਂ ਵੱਡਾ ਹੋ ਗਿਆ ਚਲਾਉਣ ਨੂੰ, ਐਂ ਕਹਿੰਦਾ ਉਹਦੇ ਜਣੇ। ਆਏ ਨੇ ਤੁਸੀਂ ਕਿ ਮੈਂ ਵੱਡਾ ਹੋ ਗਿਆ, ਮੈਨੂੰ ਗੱਡੀ ਦੇ ਦਿਓ ਚਲਾਉਣ ਨੂੰ, ਐ ਕਹਿੰਦੇ ਹੋ? ਅੱਛਾ ਯਾਰ, ਐਡੇ ਵੱਡੇ ਹੋ ਗਏ ਗੱਡੀ ਚਲਾਉਣ ਵਾਲੇ ਤੁਸੀਂ?
ਹਾਂ।
ਹਾਂਜੀ ਬੋਲਦੇ ਬੇਟਾ।
ਹਾਂਜੀ।
ਮੰਮਾ ਜੀ।
ਮਮਾ।
ਜੀ।
ਜੀ।
ਗੁੱਡ ਬਾਏ, ਬਹੁਤ ਸਿਆਣਾ ਬੱਚਾ ਹੈ।
ਹਾਂ।
ਥਰਮਲ ਦਿਖਦੇ ਆ? ਦਿਖਦੇ ਆ ਨਾ। ਉਹ ਕੀ ਆ? ਝੀਲਾਂ। ਕੀ ਆ ਪੁੱਤ?
ਝੀਲਾਂ।
ਝੀਲਾਂ। ਝੀਲਾਂ ਨੇ ਜੂਸ, ਆਪਣਾ ਜੂਸ ਨਿਕਲੀ ਜਾਂਦਾ। ਲਓ ਜੀ, ਪਹੁੰਚ ਗਏ ਮੰਡੀ। ਟਾਈਮ ਹੋ ਗਿਆ 1 ਵੱਜ ਕੇ 10 ਮਿੰਟ ਦਾ ਤੇ ਅੱਜ ਤਾਂ ਲੱਗਦਾ ਸਾਰੀ ਦੁਪਹਿਰ ਵੀ ਆਪਣੀ ਐਂ ਬੀਤ ਜਾਣੀ ਆ ਬਸ। ਚਲੋ ਹਜੇ ਸ਼ੁਕਰ ਕਰੋ, ਇਹ ਮਨਾਓ ਕਿ ਆਪਾਂ ਟਿਊਸ਼ਨ ਪੜ੍ਹਾ ਕੇ ਆਏ ਹਾਂ, ਕਿ ਆਪਾਂ ਜੇ ਲੇਟ ਵੀ ਸੌਂਦੇ ਹਾਂ ਤੇ ਜਾ ਕੇ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਸ਼ਾਮ ਨੂੰ ਆਪਾਂ ਕੰਮ ਤਾਂ 5 ਵਜੇ ਤੱਕ ਫਰੀ ਆ, 5 ਵਜੇ ਤੋਂ ਪਹਿਲਾਂ ਤਾਂ ਮੈਂ ਬਿਲਕੁਲ ਬਾਹਰ ਨਹੀਂ ਨਿਕਲਦੀ। 5 ਵਜੇ ਬਾਹਰ ਨਿਕਲਾਂਗੇ ਆਪਾਂ, ਗਰਮੀ ਬਹੁਤ ਹੁੰਦੀ 4 ਵਜੇ ਤਾਂ। ਟਿਊਸ਼ਨ ਵੀ ਆਪਾਂ ਪੜ੍ਹਾਉਂਦੇ, ਉਦੋਂ ਵੀ 6 ਵਜੇ ਬਾਹਰ ਜਾਈਦਾ ਆਪਾਂ, ਤੇ ਅੱਜ ਆਪਾਂ 5 ਵਜੇ ਬਾਹਰ ਨਿਕਲਾਂਗੇ। ਸਬਜ਼ੀ ਲੈ ਲਈਏ, ਫਿਰ ਸਾਰੇ ਕੰਮ ਨਿਬੇੜ ਲਏ ਆਪਾਂ। 1:15 ਦਾ ਟਾਈਮ ਹੋ ਗਿਆ, ਚੱਲਦੇ ਘਰੇ। ਹੁਣ ਆਪਾਂ ਸਿੱਧਾ ਕਿਤੇ ਨਹੀਂ ਰੁਕਦੇ, ਹੁਣ ਆਪਾਂ ਸਿੱਧਾ ਘਰੇ ਜਾਣਾ ਹੈਗਾ। ਬੇਬੀ ਵੀ ਆਪਣਾ ਸੋ ਗਿਆ ਹੈਗਾ।
ਮੰਮੀ ਨੇ ਏਸੀ ਛੱਡ ਦਿੱਤੀ ਹੁਣ।
ਹਾਂ, ਕਹਿੰਦੀ ਆ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਘਰ ਜਾ ਕੇ ਸਿੱਧਾ।
ਦਵਾਈਆਂ ਦਿੱਤੀਆਂ ਪਈਆਂ।
ਇੱਕ ਹੀ ਦਿੱਤੀ।
ਦੋਨੇ ਦੇ ਦੇ।
ਕਦੋਂ?
ਉਹ ਚੀਜ਼ ਜਦੋਂ।
ਅੱਛਾ, ਮੈਂ ਜਦੋਂ ਗਈ ਸੀ, ਠੀਕ ਹੈ, ਓਕੇ। ਤੇ ਮੈਂ ਕੀ ਲੈ ਕੇ ਆਈ ਹਾਂ ਤੁਹਾਨੂੰ ਮੈਂ ਘਰੇ ਦਿਖਾ। ਲਓ ਜੀ, ਅੱਜ ਆਪਾਂ ਕਰਦੇ ਹਾਂ ਗੋਲ ਗੱਪੇ ਦਾ ਚੈਲੰਜ ਤੇ ਗੋਲ ਗੱਪੇ ਦਾ ਚੈਲੰਜ ਕਰਾਂਗੇ ਮੰਮੀ ਤੇ ਮੈਂ। ਆਪਣਾ ਟੇਬਲ ਸੱਜ ਗਿਆ, ਦੇਖੋ। ਆਪਾਂ ਲਏ ਆ 14-14 ਗੋਲ ਗੱਪੇ ਲਏ ਨੇ। ਜਪਜੋਤ ਤਾਂ ਆਪਦਾ ਵੱਖਰਾ ਹੀ ਲੱਗਾ ਪਿਆ ਹੈਗਾ। 14-14 ਗੋਲ ਗੱਪੇ ਲਏ ਨੇ, ਆਲੂ ਲਏ ਨੇ, ਆਪਾਂ ਉਦੋਂ ਆਪੇ ਹੀ ਤੋੜ ਕੇ ਫਿਲ ਕਰਨੇ ਆ ਇਹਦੇ ਵਿੱਚ। ਕੋਈ ਪਹਿਲਾਂ ਆਪਾਂ ਇੱਕ ਮੰਮਾ ਦੇ ਫਿਲ ਹੈਗਾ, ਅਦਰਵਾਈਜ਼ ਆਪਣੇ ਪਾਣੀ ਆ, ਆਪਣਾ ਪਾਣੀ। ਇਹ ਦੇ ਆਪਣਾ ਜਿਹੜਾ ਜਿੱਤੂਗਾ 100 ਰੁਪਏ ਇਨਾਮ ਮਤਲਬ ਦੇਣਾ ਪਊਗਾ ਆਪੋਜ਼ਿਟ ਸਾਈਡ ਨੂੰ। ਜੇ ਮੈਂ ਜਿੱਤੀ ਤਾਂ ਮੰਮੀ ਨੂੰ ਦੇਣਾ ਪਊਗਾ ਤੇ ਜੇ ਮੰਮੀ ਜਿੱਤੀ ਤਾਂ ਮੈਨੂੰ ਦੇਣਾ ਪਊ। ਤੇ ਚੈਲੰਜ ਆਪਣਾ ਇਹ ਹੈ ਕਿ ਆਪੇ ਤੋੜਨੇ ਉਸੇ ਟਾਈਮ ਵਿੱਚ, ਟਾਈਮ ਦੇ ਵਿੱਚ ਤੋੜ ਕੇ ਆਲੂ ਫਿਲ ਕਰਕੇ ਤੇ ਆਪਦਾ ਖਾਣਾ। ਇਹ ਕੋਈ ਨਹੀਂਗਾ ਕਿ ਸਾਰੇ ਖਾਣੇ ਆ, ਕਿਹੜਾ ਜਿੰਨੇ ਖਾ ਸਕਦਾ ਬਸ। ਇਹਦਾ ਚੈਲੰਜ ਇਹ ਆ, ਇਹ ਨਹੀਂਗਾ ਕਿ ਜੇ 14 ਮੇਰਾ ਤਾਂ 14 ਹੀ ਮੈਂ ਖਾਣੇ ਹੀ ਖਾਣੇ ਆ। ਜਿੰਨੀ ਮੇਰੀ ਕਪੈਸਿਟੀ ਮੈਂ ਓਨੇ ਖਾਊਂਗੀ। ਮਤਲਬ ਉੱਥੋਂ ਹੀ ਆਪਣਾ ਚੈਲੰਜ ਦਾ ਪਤਾ ਲੱਗ ਜੂ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਤੇ ਹੁਣ ਅੱਜ ਦਾ ਜਿਹੜਾ ਚੈਲੰਜ ਆ ਉਹਨੂੰ ਸਟਾਰਟ ਕਰਦੇ ਆ। ਚਲੋ ਜੀ, ਤੁਹਾਨੂੰ ਨੇੜੇ ਦਿਖਾ ਦਿੰਨੀ ਕੀ ਕੁਛ ਹੈ ਪਹਿਲਾਂ, ਫੇਰ ਆਖੋਗੇ। ਲਓ ਜੀ, ਆਪਣੇ ਚੈਲੰਜ ਦੇ ਵਿੱਚ ਹੈਗੇ 14-14 ਗੋਲ ਗੱਪੇ ਨੇ, ਆਲੂ ਇਹਦੀ ਮੰਮੀ ਦੇ ਆਲੂ ਪਲੇਟ ਦੇ ਵਿੱਚ ਨੇ ਤੇ ਆ ਸਾਡਾ ਪਾਣੀ ਹੈ। ਮੰਮੀ ਨੇ ਪਾਣੀ ਘੱਟ ਲਿਆ ਹੈਗਾ, ਆਪਾਂ ਪਾਣੀ ਫੁੱਲ ਲਿਆ ਹੈਗਾ। ਤੇ ਚਲੋ ਜੀ, ਹੁਣ ਕਰਦੇ ਆਪਾਂ ਚੈਲੰਜ ਸਟਾਰਟ।
ਚੈਲੰਜ ਸਟਾਰਟ ਕਰਾਂਗੇ ਆਪਾਂ। ਟਾਈਮ ਆਪਾਂ ਇਹਦੇ ਤੇ ਲਾ ਲਾਂਗੇ।
ਚੱਲ।
ਲਓ ਜੀ, ਟਾਈਮ ਹੋ ਗਿਆ 5, ਸੌਰੀ, 1:52 ਤੇ ਚੈਲੰਜ ਕਰਦੇ ਹਾਂ ਸਟਾਰਟ। ਆਪੇ ਆਪਾਂ ਤੋੜਨਾ ਹੈ ਤੇ ਆਪੇ ਇਹਦੇ ਵਿੱਚ ਫਿਲ ਕਰਕੇ ਆਪਾਂ ਖਾਣਾ ਹੈ। ਕਰੀਏ ਸਟਾਰਟ ਜੀ? ਕਰੀਏ ਸਟਾਰਟ? ਸਟਾਰਟ ਕਰੀਏ? ਕਰੋ, ਇਸ ਤਰ੍ਹਾਂ ਕਰੋ। ਚਲੋ ਜੀ, ਸਟਾਰਟ। ਉਧਰ ਕਰੋ ਕੈਮਰੇ 'ਚ। ਚਲੋ ਜੀ, ਸਟਾਰਟ ਕਰਦੇ ਹਾਂ 1:52। ਚਲੋ ਜੀ।
ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਹੀ ਖਾਵਾਂਗੇ। ਬੋਲਣਾ ਵੀ ਹੈ ਮੰਮੀ, ਫੇਰ ਹੀ ਮਜ਼ਾ ਆਉਂਦਾ। ਜੇ ਐਂ ਖਾਣ ਦਾ ਕੋਈ ਮਜ਼ਾ ਨਹੀਂ ਆਉਂਦਾ, ਬੋਲੀ ਵੀ ਜਾਈ ਨਾਲ। ਜਿਹੜਾ ਅੱਜ ਦਾ ਚੈਲੰਜ ਹੈ, ਮੰਮੀ ਨੇ ਕਿਹਾ ਸੀ ਗੋਲ ਗੱਪੇ ਚੈਲੰਜ ਕਰਦੇ ਆ। ਮੰਮੀ ਤਾਂ ਦੂਜੀ ਨੂੰ ਹੱਥ ਪਾ ਗਈ।
ਮੈਂ ਨਾ ਕਰ।
ਆਲੂ ਤੇ ਪਾਣੀ ਵਗੈਰਾ ਸਾਰਾ ਫਿਨਿਸ਼ ਕਰਨਾ ਜ਼ਰੂਰੀ ਹੈ। ਪਾਣੀ ਮੰਮੀ ਨੇ ਘੱਟ ਲਿਆ ਸਗੋਂ। ਪਾਣੀ ਨਹੀਂ, ਆਲੂ। ਪਾਣੀ ਨਹੀਂ ਹੈ ਨਾ, ਪਾਣੀ ਕਿਉਂਕਿ ਮੰਮੀ ਨੇ ਘੱਟ ਲਿਆ, ਮੈਂ ਵੱਧ ਲਿਆ। ਪਾਣੀ ਇਹਨਾਂ ਮੈਨੂੰ ਸਵਾਦ ਵੀ ਘੱਟ ਲੱਗਦਾ। ਆਲੂ ਤੇ ਗੋਲਗੱਪੇ ਫਿਨਿਸ਼ ਕਰਨਾ ਜ਼ਰੂਰੀ ਹੈ। ਮੰਮੀ ਨੇ ਚੌਥਾ 14 ਮੰਮੀ ਦੇ ਪੂਰੇ ਆ। ਮੇਰੇ ਤਿੰਨ ਸੀ। 4, 5, 6, 7, 8, 9, 10, 11, 12, 13, 14 ਪੂਰੇ ਆ। ਮੈਨੂੰ ਵੀ ਭੁਲੇਖਾ ਲੱਗ ਗਿਆ, ਮੈਂ ਮੰਮੀ ਨੇ ਮੈਨੂੰ ਘੱਟ ਦੇ। ਮੰਮੀ ਸਪੀਡ ਬਹੁਤ ਫਾਸਟ ਹੈ ਯਾਰ, ਕਮਾਲ ਹੈ ਯਾਰ ਮੰਮੀ। ਮੰਮੀ, ਤੂੰ ਕਹਿੰਦੀ ਮੈਂ ਤਾਂ ਗੋਲਗੱਪੇ ਨਹੀਂ ਖਾਦੇ। ਮੰਮੀ, ਗੱਲ ਵੀ ਕਰ।
ਉਨਕਾ ਨਾਮ ਜਿੱਤਣਾ ਨਾ ਵੀ। ਮੈਂ ਕਹਿ ਜਾ ਕੇ ਨਾਮ ਜਿੱਤਣਾ ਕਿ।
ਗੋਲਗੱਪੇ ਦਾ ਸਾਈਜ਼ ਹੀ ਬਹੁਤ ਵੱਡਾ। ਮੰਮੀ ਜਿੱਤ ਜੂ ਏਦਾਂ ਲੱਗਦਾ। ਮੁਕਾਬਲਾ ਟੈਟ ਆ ਪੂਰਾ।
ਵੋਟਾਂ ਵਾਲਿਆਂ ਵਾਂਗੂ।
ਵੋਟਾਂ ਵਾਲੇ ਵਾਂਗੂ, ਸਹੀ ਗੱਲ ਆ।
ਅੱਜ ਮੰਮੀ ਦਾ ਫੇਵਰੇਟ ਚੈਲੰਜ ਕੀਤਾ ਆਪਾਂ ਗੋਲ ਗੱਪਿਆਂ ਦਾ। ਮੈਨੂੰ ਇੰਨੇ ਖਾਸ ਪਸੰਦ ਨਹੀਂ। ਇਹ ਕਹਿੰਦੇ ਨਾ ਕੁੜੀਆਂ ਨੂੰ ਗੋਲ ਗੱਪੇ ਪਸੰਦ ਆ, ਮੈਨੂੰ ਇੰਨੇ ਖਾਸ ਪਸੰਦ ਨਹੀਂ। ਮੁਕਾਬਲਾ ਬੜਾ ਟਾਈਟ ਆ, ਤਿੰਨ ਤਿੰਨ ਪਏ ਆ ਪਲੇਟ 'ਚ। ਹੈ। ਹੂੰ।
ਉਹ ਵੀ ਖਾਂਦੇ ਜਾਣ।
ਹੂੰ। ਮੁਕਾਬਲਾ ਨਹੀਂ ਹਾਰਨਾ ਕਿ ਤਿੰਨ ਤਿੰਨ ਗੋਲ ਗੱਪੇ ਆ।
ਤਿੰਨ ਤਿੰਨ ਵੀ ਬਹੁਤ ਜ਼ਿਆਦੇ ਆ।
ਨਹੀਂ ਨਹੀਂ, ਮੇਰੇ ਤਾਂ ਵੀ ਜ਼ਿਆਦਾ ਕਦੇ ਜਿਹਦੀ ਪਸੰਦ ਦੇ ਹੁਣ ਤਾਂ ਨਹੀਂ ਰੱਖਦੇ ਹੁੰਦੇ।
ਆਏ ਤਾਂ।
ਮੇਰੇ ਵੀ ਗੋਲ ਗੱਪੇ ਮੈਨੂੰ ਕੋਈ ਜ਼ਿਆਦਾ ਪਸੰਦ ਨਹੀਂ ਹੈਗੇ, ਫਿਰ ਵੀ ਮੈਂ ਖਾ ਰਹੀ ਹਾਂ। ਲੈ ਮੰਮੀ ਕਹਿ ਕਹਿ ਕੇ ਕਹਿੰਦੀ ਨਹੀਂ ਜ਼ਿਆਦਾ ਖਾਦੇ ਖਾ ਗਈ। ਮੁਕਾਬਲਾ ਬੜਾ ਫਸ ਗਿਆ।
ਬਰਾਬਰ ਤੇ ਆ ਜਾਓ, ਫਿਰ ਕੀ ਆ, ਹੱਸੀ ਹੋ ਜਾਂਦੀ ਹੈ।
ਮੈਂ ਖਾ ਲੂੰਗੀ ਬਾਬਾ। ਮੰਮੀ ਜਿੱਤ ਗਈ ਲੱਗਦਾ। ਮੂੰਹ ਖਾਲੀ ਕਰਨਾ।
ਕਰ ਲਿਆ। ਮੈਂ ਨਹੀਂ।
ਆ ਕਰ ਦੇ। ਓ ਮਾਈ ਗੋਡ, ਮੰਮੀ ਜਿੱਤ ਗਈ। ਦਾਦੀ ਜਿੱਤ ਗਈ ਪੁੱਤ। ਲਓ ਜੀ, ਮੁਕਾਬਲਾ ਦੇ ਮੈਂ ਖਾ ਲਾਂ ਨਾ।
ਕਮਾਲ ਕਰਦੇ। ਦਾ ਜਿਹੜਾ ਫਸਵਾਂ ਮੁਕਾਬਲਾ ਸੀ, ਉਹਦੇ ਵਿਨਰ ਰਹੇ ਆ ਮੰਮੀ। ਕਮਾਲ ਮੰਨ ਗਈ ਵੈਸੇ। ਕੁਛ ਤਾਂ ਨਾ, ਸਹੀ ਗੱਲ ਦੱਸਾਂ, ਜਦ ਬੰਦੇ ਦੀ ਜਿਹੜੀ ਚੀਜ਼ ਫੇਵਰੇਟ ਹੋਵੇ, ਉਹ ਬੰਦਾ ਓਬਵੀਅਸ ਹੈ ਕਿ ਜਿੱਤ ਜਾਂਦਾ ਨਾ। ਸੋ ਮੇਰੇ ਜਿਹੜੇ ਗੋਲ ਗੱਪੇ ਮੇਰੇ ਇੰਨੇ ਫੇਵਰੇਟ ਨਹੀਂ ਹੈਗੇ, ਖਾ ਮੈਂ ਲੈਂਦੀ ਆ, ਬਟ ਇੰਨੇ ਫੇਵਰੇਟ ਨਹੀਂ ਕਿ ਮੈਂ ਉਹਨਾਂ ਮੈਨੂੰ ਗੋਲ ਗੱਪੇ ਚਾਹੀਦੇ ਆ ਤਾਂ ਚਾਹੀਦੇ ਆ ਨਾ। ਸੋ ਅੱਜ ਮੰਮੀ ਨੇ ਹੀ ਕਿਹਾ ਸੀ, ਵੈਸੇ ਤਾਂ ਮੈਂ ਲੈ ਕੇ ਆਉਣਾ ਸੀ, ਕਿਸੇ ਸਬਸਕ੍ਰਾਈਬਰ ਨੇ ਆਪਾਂ ਨੂੰ ਕਿਹਾ ਸੀ ਕਿ ਪਲੀਜ਼ ਤੁਸੀਂ ਪਾਓ ਭਾਜੀ ਦਾ ਮਤਲਬ ਚੈਲੰਜ ਲੈ ਕੇ ਆਓ, ਪਰ ਆਪਾਂ ਉਹ ਚੈਲੰਜ ਤਾਂ ਨਹੀਂ ਲੈ ਕੇ ਆ ਸਕੇ। ਚਲੋ ਉਹ ਚੈਲੰਜ ਆਪਾਂ ਲੈ ਕੇ ਆਵਾਂਗੇ, ਹੋਪ ਹੈ ਕਿ ਆਪਾਂ ਛੇਤੀ ਆਪਾਂ ਉਹ ਚੈਲੰਜ ਵੀ ਲੈ ਆਵਾਂਗੇ ਆਪਾਂ। ਬੇਟਾ, ਉਹ ਵਾਲਾ ਚੈਲੰਜ ਵੀ ਜਿਹੜੇ ਸਬਸਕ੍ਰਾਈਬਰ ਨੇ ਆਪਾਂ ਨੂੰ ਮੈਸੇਜ ਕਰਿਆ ਸੀ, ਤੁਹਾਡੇ ਮੈਂ ਮੈਸੇਜ ਪੜ੍ਹ ਲਿਆ ਸੀ ਤੇ ਤੁਹਾਡਾ ਜਿਹੜਾ ਚੈਲੰਜ ਤੁਸੀਂ ਕਿਹਾ ਪਾਓ ਭਾਜੀ ਦਾ, ਉਹ ਵੀ ਜ਼ਰੂਰ ਕਰਾਂਗੇ। ਅੱਜ ਕੋਸ਼ਿਸ਼ ਮੇਰੀ ਇਹੀ ਸੀ, ਅੱਜ ਮੈਂ ਪਾਓ ਭਾਜੀ ਦਾ ਕਰਨਾ ਸੀ, ਬਟ ਰੋਲਾ ਇਹ ਹੋਇਆ ਕਿ ਆਪਾਂ ਅੱਜ ਗਏ ਤਾਂ ਸੀ ਬਠਿੰਡੇ, ਬਟ ਆਪਾਂ ਨੂੰ ਕੋਈ ਜਿਹੜੀ ਵਧੀਆ ਨਾ, ਮਤਲਬ ਆਪਾਂ ਇਹ ਕਹਿੰਦੇ ਕਿ ਜੇ ਚੈਲੰਜ ਕਰਨ ਹੀ ਲੱਗੇ ਆਪਾਂ ਚੰਗੀ ਚੀਜ਼ ਦਾ ਕਰੀਏ, ਕਿ ਕਿਸੇ ਮਾੜੀ ਰੇਹੜੀ ਦਾ ਸਮਾਨ ਨਾ ਖਾ ਲਈਏ ਕਿ ਆਪਾਂ ਬਿਮਾਰ ਹੋ ਸਕੀਏ। ਸੋ ਆਪਾਂ ਕੋਸ਼ਿਸ਼ ਇਹ ਕਰਦੇ ਹਾਂ, ਜੇ ਆਪਾਂ ਕਿਸੇ ਚੀਜ਼ ਦਾ ਚੈਲੰਜ ਕਰਨ ਹੀ ਲੱਗੇ ਹਾਂ ਤਾਂ ਆਪਾਂ ਇੱਕ ਚੰਗੀ ਰੇਹੜੀ ਜਾਂ ਚੰਗੀ ਮਤਲਬ ਜਿਹੜੀ ਸ਼ਾਪ ਦਾ ਜਿਹਦੇ ਤੇ ਮੰਨਿਆ ਪਰਮੰਨਿਆ ਹੁੰਦਾ, ਬੇਸ਼ੱਕ ਮਹਿੰਗਾ ਹੋਵੇ, ਪਰ ਆਪਾਂ ਉਹ ਚੀਜ਼ ਹੀ ਖਾਈਏ ਜਿਹਦੇ ਨਾਲ ਆਪਾਂ ਨੂੰ ਕੱਲ੍ਹ ਨੂੰ ਤੰਗੀ ਨਾ ਆਵੇ। ਆਪਾਂ ਜੇ ਚੈਲੰਜ ਕਰ ਵੀ ਰਹੇ ਹਾਂ ਤਾਂ ਬਿਮਾਰੀ ਵਗੈਰਾ ਕਿਸੇ ਪ੍ਰਕਾਰ ਦਾ ਕੋਈ ਹੋਰ ਬਿਮਾਰ ਨਾ ਹੋ ਜਾਈਏ ਆਪਾਂ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਦੇਖਿਆ, ਅੱਜ ਆਪਾਂ ਨੂੰ ਲੱਗਿਆ ਕਿ ਜਿੱਥੋਂ ਆਪਾਂ ਲੈਣੀ ਸੀ ਉਹ ਸ਼ੋਪ ਅੱਜ ਸ਼ਾਮ ਨੂੰ ਓਪਨ ਹੁੰਦੀਆਂ ਨੇ, ਈਵਨਿੰਗ ਟਾਈਮ ਹੁੰਦੀਆਂ ਬਠਿੰਡੇ 'ਚ। ਤੁਹਾਨੂੰ ਪਤਾ ਹੀ ਆ ਫਾਸਟ ਫੂਡ ਦੀਆਂ ਜਿੰਨੇ ਵੀ ਸ਼ਾਪਸ ਨੇ ਈਵਨਿੰਗ ਨੂੰ ਸ਼ਾਪ ਓਪਨ ਹੁੰਦੀ ਆ। ਸੋ ਇਸ ਕਰਕੇ ਅੱਜ ਜਿਹੜਾ ਆਪਣਾ ਪਾਓ ਭਾਜੀ ਦਾ ਜਿਹੜਾ ਚੈਲੰਜ ਆਪਣਾ ਸਕਿਪ ਹੋ ਗਿਆ ਸੀ। ਸੋ ਉਹਦੀ ਜਗ੍ਹਾ ਤੇ ਅੱਜ ਆਪਾਂ ਲਿਆਂਦਾ ਸੀ ਗੋਲ ਗੱਪਿਆਂ ਦਾ ਚੈਲੰਜ, ਜਿਹਦੇ ਵਿਨਰ ਹੈਗੇ ਆ ਮੰਮੀ। ਸੋ ਆਪਾਂ ਅੱਜ ਦਾ, ਇੱਕ ਮਿੰਟ ਬੇਟਾ, ਅੱਜ ਦੇ ਚੈਲੰਜ ਦਾ ਆਪਣਾ ਮੋਟਿਵ ਸੀ ਕਿ ਜਿਹੜਾ ਜਿੱਤੂਗਾ ਉਹਨੂੰ 100 ਰੁਪਏ ਦੇਣਾ ਪਊ। ਸੋ ਆਪਾਂ ਮੰਮੀ ਨੂੰ ਹੁਣ ਹੀ 100 ਰੁਪਏ ਦੇ ਦਾਂਗੇ, ਕਿਉਂਕਿ ਮੰਮੀ ਵਿਨਰ ਹੈ। ਮੰਮੀ ਤੋਂ ਆਪਣਾ ਓਲਡ ਵਾਲਾ 500 ਰੁਪਏ ਪਿਆ ਅਜੇ, ਕਿਉਂਕਿ ਮੰਮੀ ਕੋਲ ਅਜੇ ਨਹੀਂ ਹੈਗੇ ਸੀ। ਸੋ ਮੰਮੀ ਨੇ ਅਜੇ ਆਪਾਂ ਨੂੰ ਨਹੀਂ ਦਿੱਤੇ, ਠੀਕ ਹੈ ਨਾ? ਗੱਲ ਝੂਠ ਕਿਉਂ ਬੋਲੀਏ ਆਪਾਂ। ਸੋ ਆਪਾਂ ਉਹਦਾ 100 ਰੁਪਏ ਦਾ ਜਿਹੜਾ ਚੈਲੰਜ ਆਪਾਂ ਦੇ ਕੇ ਕੰਮ ਨਿਬੇੜਾਂਗੇ। ਕਰ ਲਓ ਬੇਟਾ, ਇੱਕ ਮਿੰਟ ਗੱਲਬਾਤ ਕਰ ਲਓ। ਤੇ ਲਓ ਜੀ, ਇਸੇ ਚੈਲੰਜ ਦੇ ਨਾਲ ਬਹੁਤ ਹੀ ਮਜ਼ਾ, ਮੰਮੀ ਤੈਨੂੰ ਕਿਵੇਂ ਦਾ ਮਜ਼ਾ ਆਇਆ ਤੈਨੂੰ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਜ਼ਾ ਆਇਆ ਮੰਮੀ ਨੂੰ। ਤੇ ਆਉਣ ਵਾਲਾ ਚੈਲੰਜ ਆਪਾਂ, ਮੰਮੀ ਤੂੰ ਦੱਸ ਕਿਹੜਾ ਲੈ ਕੇ ਆਈਏ ਆਪਾਂ?
ਸੁੱਤਾ ਪਿਆ।
ਉਹ ਤਾਂ ਸਾਨੂੰ ਪਾਓ ਭਾਜੀ ਦਾ ਕਿਹਾ ਗਿਆ, ਪਾਓ ਭਾਜੀ ਤਾਂ ਮੰਮੀ ਵੀ ਖਾ ਲੂ, ਕਿਉਂਕਿ ਪਾਓ ਤਾਂ ਤੁਹਾਨੂੰ ਪਤਾ ਬ੍ਰੈਡ ਹੀ ਹੁੰਦੇ ਆ ਤੇ ਭਾਜੀ ਜਿਹੜੀ ਹੁੰਦੀ ਉਹ ਸਬਜ਼ੀਆਂ ਦੀ ਬਣੀ ਹੋਈ ਹੁੰਦੀ ਹੈ ਨਾ। ਸੋ ਮੇਰੇ ਅਕੋਰਡਿੰਗ ਉਹ ਵੀ ਮਾੜੀ ਚੀਜ਼ ਨਹੀਂ ਹੈਗੀ। ਬੇਸ਼ੱਕ ਜਿਹੜੇ ਪਾਓ ਹੈਗੇ ਉਹਨੂੰ ਤੇਲ ਦੇ ਵਿੱਚ ਮਤਲਬ ਤੁਸੀਂ ਜ਼ਿਆਦਾ ਉਹਨੂੰ ਕਹੋ ਤੇਲ ਨਾ ਲਾਓ, ਜੇ ਆਪਾਂ ਘਰੇ ਵੀ ਬਣਾਉਣਾ ਤਾਂ ਤੇਲ ਉਹਨੂੰ ਜ਼ਿਆਦਾ ਨਾ ਲਾਓ। ਸੋ ਸਬਜ਼ੀ ਤਾਂ ਉਹ ਜਿਹੜੀ ਪਾਓ ਭਾਜੀ ਹੁੰਦੀ ਉਹ ਤਾਂ ਸਬਜ਼ੀਆਂ ਦੀ ਬਣੀ ਹੁੰਦੀ ਹੈ। ਸੋ ਆਪਾਂ ਉਹ ਵੀ ਅੱਛਾ ਚੈਲੰਜ ਹੈ ਜਿਨ੍ਹਾਂ ਨੇ ਆਪਾਂ ਨੂੰ ਕਿਹਾ ਕਿ ਉਹ ਤੁਸੀਂ ਪਾਓ ਭਾਜੀ ਦਾ ਚੈਲੰਜ ਕਰੋ। ਆਪਾਂ ਕੋਸ਼ਿਸ਼ ਕਰਾਂਗੇ ਅਗਲਾ ਚੈਲੰਜ ਆਪਾਂ ਪਾਓ ਭਾਜੀ ਵਾਲਾ ਲੈ ਕੇ ਆ ਸਕੀਏ ਤੁਹਾਡੇ ਲਈ। ਪਲੀਜ਼ ਸਾਡੇ ਇਸ ਚੈਨਲ ਨੂੰ ਪਿਆਰ ਦਿਓ, ਇਸ ਜਿਹੜਾ ਵਲੌਗ ਹੈ ਸਾਡੇ ਇਸ ਵਲੌਗ ਨੂੰ, ਚੈਲੰਜ ਵਾਲੇ ਨੂੰ ਖੂਬ ਸਾਰਾ ਪਿਆਰ ਦਿਓ ਤਾਂ ਜੋ ਅਸੀਂ ਵਧੀਆ ਵਾਲਾ ਆਉਣ ਵਾਲਾ ਵਲੌਗ ਹੈ ਜਿਹੜਾ ਚੈਲੰਜ ਆ ਤੁਹਾਡੇ ਲਈ ਵਧੀਆ ਲੈ ਕੇ ਆ ਸਕੀਏ। ਤੇ ਇਸੇ ਤਰ੍ਹਾਂ ਪਲੀਜ਼ ਸਾਨੂੰ ਸਪੋਰਟ ਕਰਦੇ ਰਹੋ ਤੇ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਚੈਲੰਜ ਦੇ ਨਾਲ।
ਠੀਕ ਹੈ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਤੂੰ ਵੀ ਕਹਿ ਦੇ ਮੰਮੀ, ਸਤਿ ਸ਼੍ਰੀ ਅਕਾਲ। ਚਲੋ ਜੀ। ਲਓ ਜੀ, ਟਾਈਮ ਹੋ ਗਿਆ 6:15 ਵਜੇ ਦਾ ਤੇ ਮੈਂ ਆਈ ਹਾਂ ਜਪਜੋਤ ਨੂੰ ਨਵਾ ਕੇ, ਉਹਦੇ ਵਾਲ ਵਗੈਰਾ ਕਰਕੇ, ਹੋ ਗਿਆ ਘੁੰਮਣ। ਤੇ ਮੈਂ ਕਿਹਾ ਚਲੋ ਜੀ, ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਆਪਾਂ, ਈਵਨਿੰਗ ਰੂਟੀਨ ਦੇ ਵਿੱਚ ਝਾੜੂ ਵਗੈਰਾ ਨਹੀਂ ਲਾ ਪਾਏ ਆਪਾਂ, ਕਿਉਂਕਿ ਅੱਜ ਨਾ ਤੁਹਾਨੂੰ ਪਤਾ ਸੁਬਾਹ ਗਏ ਸੀ ਬਠਿੰਡੇ ਤੇ ਬਠਿੰਡੇ ਗਏ ਸੀ। ਵੈਸੇ ਤਾਂ ਆਪਾਂ ਮੇਨ ਮੋਟਿਵ ਤਾਂ ਆਪਣਾ ਬਠਿੰਡੇ ਦਾ ਸੀਗਾ ਕਿ ਆਪਾਂ ਮੈਡੀਸਨ ਲੈਣ ਗਏ ਸੀ, ਜਪਜੋਤ ਦੇ ਦਾਣੇ ਜਿਹੇ ਵਿਖਾਉਣ ਗਏ ਸੀ। ਬਟ ਆਪਾਂ ਨੂੰ ਤੁਹਾਨੂੰ ਪਤਾ ਬਠਿੰਡੇ ਜਾਈਏ ਫਿਰ ਐਂ ਜਿਹੜਾ ਮਾੜਾ ਮੋਟਾ ਉੱਥੇ ਇੱਕ ਤਾਂ ਹੁੰਦਾ ਨਾ ਬੰਦਾ ਘਰੋਂ ਸਲਾਹ ਕਰਕੇ ਜਾਂਦਾ ਕਿ ਅਸੀਂ ਆਹ ਕੰਮ ਕਰਕੇ, ਅਸੀਂ ਘਰੋਂ ਸਲਾਹ ਸਿਰਫ ਮੇਨ ਦਵਾਈ ਦੇ ਕਰਕੇ ਗਏ ਸੀ। ਪਰ ਰਾਹ 'ਚ ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਜਿਹੜੀਆਂ ਚੀਜ਼ਾਂ ਮੇਰੀਆਂ ਲੈਣਾ, ਮੇਰੇ ਸਮਾਨ ਲੈਣਾ ਮੈਂ ਲੈ ਹੀ ਲੈਂਦੀ, ਟਾਈਮ ਜੀ ਥੋੜ੍ਹਾ ਬਚਦਾ ਸੀ। ਲਓ ਜੀ, ਮੈਂ ਕਰਕੇ ਆਈ ਹਾਂ ਸ਼ੋਪਿੰਗ, ਦਿਖਾਉਂਦੀ ਤੁਹਾਨੂੰ ਕੀ ਕੀ ਚੀਜ਼ਾਂ ਦੀ ਸ਼ੋਪਿੰਗ ਕਰਕੇ ਆਈ ਹਾਂ। ਤੋਂ ਪਹਿਲਾਂ ਤਾਂ ਮੇਰਾ ਸ਼ੈਂਪੂ ਖਤਮ ਹੋਇਆ ਪਿਆ ਸੀ। ਸ਼ੈਂਪੂ ਅੱਜ ਦਾ ਹੀ ਸੀ, ਅੱਜ ਸਿਰ ਨਹਾਤੀ ਸੀ ਸੁਬਾਹ, ਅੱਜ ਦਾ ਹੀ ਸੀਗਾ ਤੇ ਸ਼ੈਂਪੂ ਲੈ ਕੇ ਆਈ ਹਾਂ ਤੇ ਸਿਰਮ ਲੈ ਕੇ ਆਈ ਤੇ ਲੈ ਕੇ ਆਈ ਇੱਕ ਤਾਂ ਮੈਂ, ਕਿਉਂਕਿ ਨਾ ਮੈਂ ਤਾਂ ਨਾ ਅੱਜ ਦੀ ਨਹੀਂ ਮੈਟ੍ਰਿਕਸ ਵਰਤਦੀ, ਮੈਨੂੰ ਮੈਟ੍ਰਿਕਸ ਵਰਤੇ ਤੋਂ ਘੱਟੋ ਘੱਟ ਮੈਨੂੰ 5 ਸਾਲ ਵਿਆਹ ਨੂੰ ਹੋ ਗਏ ਤੇ ਵਿਆਹ ਤੋਂ ਪਹਿਲਾਂ ਹੀ ਮੈਂ ਮੈਟ੍ਰਿਕਸ ਯੂਜ਼ ਕਰਨ ਲੱਗ ਗਈ ਸੀ। ਮੈਟ੍ਰਿਕਸ ਯੂਜ਼ ਘੱਟੋ ਘੱਟ ਮੈਨੂੰ 7 ਸਾਲ ਹੋ ਗਏ ਮੈਨੂੰ ਮੈਟ੍ਰਿਕਸ ਹੀ ਯੂਜ਼ ਕਰਦੇ। ਮੈਂ 7 ਸਾਲਾਂ ਦੇ ਵਿੱਚ ਕਦੇ ਹੋਰ ਸ਼ੈਂਪੂ ਯੂਜ਼ ਨਹੀਂ ਕਰਿਆ ਗਾ, ਮੈਟ੍ਰਿਕਸ ਹੀ ਯੂਜ਼ ਕਰਦੇ। 7 ਸਾਲ ਹੋ ਗਏ ਮੈਨੂੰ ਯੂਜ਼ ਕਰਦੇ ਨੂੰ। ਵੈਸੇ ਵੱਧ ਭਾਵੇਂ ਹੋ ਗਏ, ਘੱਟ ਤਾਂ ਨਹੀਂ ਹੋਏ ਬਿਲਕੁਲ ਵੀ। ਤੇ ਇੱਕ ਸ਼ੋਪਿੰਗ ਕਰਕੇ ਸੀ ਆਹ, ਇਹਦੀ ਤੁਸੀਂ ਕਲਿੱਪ ਦੇਖੀ ਹੋਊਗੀ, ਜਿਨ੍ਹਾਂ ਨੂੰ ਤਾਂ ਸਮਝ ਆ ਗਈ ਹੋਣੀ ਆ, ਪਤਾ ਲੱਗ ਗਿਆ ਹੋਊਗਾ। ਮੈਂ ਲੈ ਕੇ ਆਈ ਹਾਂ ਕਿਡਲੀ ਦੇ ਲੈ ਕੇ ਆਈ ਹਾਂ ਲੋਅਰ, ਲੋਅਰ ਲੈ ਕੇ ਆਈ। ਕਿਉਂ ਲੈ ਕੇ ਆਈ ਹਾਂ ਕਿਡਲੀ ਦੇ? ਬੇਸ਼ੱਕ ਇਹਦੇ ਕੋਸਟਲੀ ਹੁੰਦੇ, ਬਟ ਇਹਦਾ ਜਿਹੜਾ ਕੱਪੜਾ ਬਹੁਤ ਹੀ ਜ਼ਿਆਦਾ ਆਰਾਮਦਾਇਕ ਹੁੰਦਾ। ਬੋਇਜ਼ ਦੇ ਵੀ ਆਉਂਦੇ ਆ, ਗਰਲਸ ਦੇ ਵੀ ਆਉਂਦੇ, ਬੱਚਿਆਂ ਦੇ ਵੀ ਆਉਂਦੇ। ਹੁਣ ਜਪਜੋਤ ਦੇ ਜਿੰਨੇ ਵੀ ਮੈਂ ਸਕੂਲ ਕੱਪੜੇ ਪਾਉਂਦੀ ਹੈਗੀ ਇਹਦੇ ਲੋਅਰਾਂ ਵਾਲੇ, ਸਾਰੇ ਕਿਡਲੀ ਦੇ ਆ। ਸੋਫਟ ਕੱਪੜਾ ਹੁੰਦਾ ਇਹਨਾਂ ਦਾ। ਇਹ ਨਾ ਹੰਢ ਛੇਤੀ ਜਾਂਦੇ, ਗੱਲ ਕਰੋ ਛੇਤੀ ਵਾਲੀ ਹੰਢ ਜਾਂਦੇ ਆ, ਬਟ ਜਿਹੜਾ ਇਹਦਾ ਕੱਪੜਾ ਬਹੁਤ ਜ਼ਿਆਦਾ ਹੀ ਸੋਫਟ ਹੁੰਦਾ ਕਿ ਮਤਲਬ ਖਾਂਦਾ ਨਹੀਂ ਗਾ ਪਿੰਡੇ ਨੂੰ। ਹੋਰ ਕੱਪੜੇ ਹੁੰਦੇ ਨਾ ਜਿਵੇਂ ਮਿਕਸ ਵਗੈਰਾ ਲੈ ਤਾਂ ਲੈਂਦੇ, ਉਹ ਜਦੋਂ ਥੋੜ੍ਹਾ ਚਿਰ ਪਾਈ ਦਾ ਪਤਾ ਲੱਗਦਾ। ਇਹ ਲੈ ਕੇ ਆਉਂਦੇ ਹਾਂ ਅਸੀਂ ਇੱਕ ਤਾਂ ਕਿਡਲੀ ਦੀ ਆ, ਕਿਉਂਕਿ ਨਾ ਮੇਰੇ ਪਹਿਲਾਂ ਵਾਲੇ ਵੀ, ਪਹਿਲਾਂ ਉਹ ਮੈਂ ਸ਼ਰਟਾਂ ਨਹੀਂ ਲੈ ਕੇ ਆਈ, ਕਿਉਂਕਿ ਸ਼ਰਟ ਮੈਂ ਪਿਛਲੀ ਵਾਰ ਜਦੋਂ ਲੈ ਕੇ ਆਈ ਸੀ ਉਦੋਂ ਦੋ ਲੋਅਰਾਂ ਲੈ ਕੇ ਆਈ ਸੀਗੀਆਂ ਕਿਡਲੀ ਦੇ, ਤਿੰਨ ਟੀ ਸ਼ਰਟਾਂ ਲੈ ਕੇ ਆਈ ਸੀ। ਇਹ ਇੰਨੀ ਕੁ ਆਪਾਂ ਤਾਂ ਕਰਕੇ ਲਿਆਂਦੀ ਸੀ ਸ਼ੋਪਿੰਗ। ਤੇ ਬਾਕੀ ਅੱਜ ਜਿਹੜਾ ਸੰਡੇ ਦਾ ਡੇ ਸੀ, ਸੌ ਕੇ ਕੱਢਤਾ, ਸੌ ਕੇ ਕੱਢ ਐਂ ਦਿੱਤਾ ਕਿ ਆਪਾਂ ਬਠਿੰਡੇ ਤੁਹਾਨੂੰ ਪਤਾ ਗਏ ਸੀ ਉੱਥੋਂ ਦੀ। ਬਾਕੀ ਮੈਂ ਨਾ ਸੋਚਿਆ ਗੋਲ ਗੱਪੇ ਲਏ ਆਪਾਂ ਕੇ ਤੇ ਜਪਜੋਤ ਨਾ ਰਾਹ 'ਚ ਅੱਧਾ ਕੁ ਘੰਟਾ ਸੋਇਆ ਸੀ, ਸੋ ਇਸ ਕਰਕੇ ਉਹ ਦੁਬਾਰਾ ਨੀਂਦ ਆਉਣ ਛੇਤੀ ਆਈ ਨਾ। ਤੇ ਚਲੋ ਜੀ, ਉਦੋਂ ਬਾਅਦ ਕੀ ਕੀਤਾ ਮੈਂ, ਜਪਜੋਤ ਤੇ ਮੈਂ ਘੱਟੋ ਘੱਟ 2:30 ਤੋਂ 3 ਦੇ ਵਿੱਚ ਵਿੱਚ ਦੋ ਸੁੱਤੇ ਹੋਵਾਂਗੇ ਦੋਵੇਂ। ਫਿਰ 5 ਵਜੇ ਅਸੀਂ ਉੱਠੇ ਹਾਂ ਦੋਵੇਂ ਜਣੇ। ਤੇ ਅੱਜ ਜਿਹੜਾ ਐਤਵਾਰ ਆ, ਸੌਂ ਕੇ ਕੱਢਤਾ। ਜਦੋਂ ਹੁਣ 5 ਵਜੇ ਉੱਠ ਖੜ੍ਹੇ, ਉਦੋਂ ਬਾਅਦ ਇਹਨੂੰ ਐਂ ਹੀ ਕਹਿ ਸਕਦੇ ਕਿ ਸੌਂ ਕੇ ਉੱਠੇ ਆਪਾਂ, ਕਿਉਂਕਿ 4 ਕੁ ਵਜੇ, ਤੁਹਾਨੂੰ ਪਤਾ ਅੱਗੇ ਵੀ ਮੈਂ ਟਿਊਸ਼ਨ 4 ਤੋਂ 6 ਪੜ੍ਹਾਉਂਦੀ, ਸੋ 4 ਵਜੇ ਤਾਂ ਮੇਰਾ ਆਮ ਜਿਹੀ ਗੱਲ ਹੁੰਦੀ। ਜੇਕਰ ਲੇਟ ਵੀ ਹੋ ਜਾਏ, ਮੈਂ 3:45 ਵਜੇ, 4 ਵਜੇ 5-10 ਮਿੰਟ ਪਹਿਲਾਂ ਉੱਠ ਖੜ੍ਹਦੀ ਹੁੰਦੀ ਹਾਂ। ਬਟ ਮੈਂ ਪਹਿਲੀ ਵਾਰ ਲਾਈਫ ਦੇ ਵਿੱਚ 5 ਵਜੇ ਉੱਠੀ ਅੱਜ, ਤੇ ਐਂ ਲੱਗਾ ਜਿਵੇਂ ਸਾਰਾ ਦਿਨ ਸੋ ਕੇ ਹੀ ਕੱਢਤਾ। ਸੁੱਤੇ ਭਾਵੇਂ 2 ਘੰਟੇ, ਬਟ ਇੱਦਾਂ ਹੀ ਲੱਗ ਰਿਹਾ ਸਾਰਾ ਦਿਨ ਅੱਜ ਤਾਂ ਸੋ ਕੇ ਹੀ ਕੱਢਤਾ। ਚਲੋ ਜੀ, ਇੰਨੀ ਕੁ ਸ਼ਾਪਿੰਗ ਸੀ ਤੇ ਹੁਣ ਆਪਣਾ ਟਾਈਮ ਹੋ ਗਿਆ 6:30 ਦਾ ਹੋਣ ਵਾਲਾ, ਤੇ ਆਪਾਂ ਕਰਦੇ ਹਾਂ ਬਾਹਰ ਦੇ ਕੰਮ ਧੰਦੇ ਤੇ ਵੇਖਦੇ ਹਾਂ ਕੀ ਕੁਛ ਕਰਦੇ ਹਾਂ। ਤੇ ਸੀਰਮ ਅੱਜ ਲਿਆਂਦੀ ਸੀ ਤੇ ਸ਼ੁਕਰ ਆ ਹੁਣ ਲਾਈ ਆ। ਹੁਣ ਕਰਦੇ ਹਾਂ ਬਾਹਰ ਦੇ ਕੰਮ ਧੰਦੇ, then ਮਿਲਾਂਗੇ ਤੁਹਾਨੂੰ ਇਸ ਤੋਂ ਬਾਅਦ ਰੋਟੀ ਪਾਣੀ ਵਗੈਰਾ ਬਣਾ ਕੇ। ਹੁਣ ਕਲਿੱਪ ਫੋਨ ਲੋ ਆ, ਮੈਂ ਫੋਨ ਚਾਰਜ ਹੀ ਨਹੀਂ ਲਾਇਆ ਅੱਜ। ਜਦ ਮੇਰੇ ਕੰਮ ਦੇਖ ਲਓ, ਅੱਜ ਫੋਨ ਜੇ ਚਲਾਇਆ ਨਹੀਂ ਤੇ ਮੈਂ ਚਾਰਜ ਵੀ ਨਹੀਂ ਲਾਇਆ ਵੀ, ਕਿਉਂ ਮੈਨੂੰ ਇੱਦਾਂ ਲੱਗਦਾ ਜਿਵੇਂ ਸੰਡੇ ਲੇਜ਼ੀ ਡੇ ਹੁੰਦਾ ਹੈ। ਬਿਲਕੁਲ ਲੇਜ਼ੀ ਡੇ ਵਾਲੀ ਗੱਲ ਹੋ ਗਈ। 2 ਘੰਟੇ ਜਿਹੜੇ ਲੇਟ ਸੌਣ ਵਾਲੇ ਸ਼ਾਮ ਦੇ ਕਰਕੇ ਉਹਦੇ ਸਾਰਾ ਦਿਨ ਹੀ ਮੈਨੂੰ ਬੇਕਾਰ ਲੱਗਣ ਲੱਗ ਗਿਆ ਅੱਜ 5 ਵਜੇ ਉੱਠਣ ਕਰਕੇ। ਹਜੇ ਮੇਰੇ ਆਈਜ਼ ਦੱਸਦੀਆਂ ਹੋਣੀਆਂ ਕਿ ਮੈਂ ਲੇਟ ਉੱਠੀ ਹਾਂ। ਚਲੋ ਜੀ, ਮਿਲਦੇ ਆਪਾਂ ਕੰਮ ਧੰਦੇ ਕਰਕੇ ਇਸ ਤੋਂ ਬਾਅਦ ਨੈਕਸਟ ਕਲਿੱਪ ਦੇ ਨਾਲ। ਜੀ ਹਾਂਜੀ, ਟਾਈਮ ਹੋ ਗਿਆ 9 ਵਜੇ ਦਾ ਤੇ ਆਪਾਂ ਕਰਨ ਲੱਗੇ ਇਸ ਵੀਡੀਓ the and, ਤੇ ਮੈਂ ਕਿਹਾ ਚੱਲ ਦੱਸ ਦਈਏ, ਗੱਲਾਂ ਬਾਤਾਂ ਕਰ ਲਈਏ। ਅੱਜ ਦਾ ਵਲੌਗ ਦੱਸਿਓ ਜੀ ਕਿੱਦਾਂ ਲੱਗਿਆ, ਕਿਉਂਕਿ ਅੱਜ ਦੇ ਵਲੌਗ 'ਚ ਇੱਕ ਤਾਂ ਆਪਾਂ ਗਏ ਸੀ ਬਠਿੰਡੇ, ਇੱਕ ਤਾਂ ਆਪਾਂ ਜਪ ਨੂੰ ਥੋੜ੍ਹਾ ਚੈੱਕਅਪ ਕਰਾਉਣ ਗਏ ਸੀ, ਕੁਛ ਹਲਕੀ ਫੁਲਕੀ ਸ਼ਾਪਿੰਗ ਕਰ ਲਿਆਂਦੀ, ਇੱਕ ਆਪਾਂ ਕੀਤਾ ਅੱਜ ਦੇ ਵਲੌਗ ਦੇ ਵਿੱਚ ਚੈਲੰਜ। ਤੇ ਦੱਸਿਓ ਜ਼ਰੂਰ ਚੈਲੰਜ ਤੁਹਾਨੂੰ ਕਿੱਦਾਂ ਦਾ ਲੱਗਾ। ਚੈਲੰਜ ਆਲਵੇਜ਼ ਹੀ, ਆਪਣੀ ਫੈਮਿਲੀ ਬਹੁਤ ਛੋਟੀ ਹੈ, ਸੋ ਆਪਾਂ ਚੈਲੰਜ ਉਸ ਬੰਦੇ ਨਾਲ ਹੀ ਕਰਾਂ। ਹਾਂਜੀ ਮੰਮਾ, ਹਨਾ, ਮੰਮਾ ਨੂੰ ਦਿਖਾਣਾ ਹੈ, ਦਿਖਾਇਓ ਮੰਮਾ ਕਿੱਥੇ ਆ, ਫਰੈਂਡਸ ਨੂੰ ਦਿਖਾਇਓ ਮੰਮਾ ਕਿੱਥੇ ਆ, ਇਹਦੇ 'ਚ ਦਿਖਾਓ। ਆ ਮੰਮਾ ਨੂੰ ਦਿਖਾਈ ਜਾਂਦਾ ਵੀਡੀਓ ਕਿ ਮੰਮਾ ਆ ਦੇ ਆਪਾਂ। ਹਾਂਜੀ ਬੇਟਾ, ਆਪਣੀ ਵੀਡੀਓਜ਼ ਹੀ ਆ। ਤੇ ਜੀ ਆਪਣੀ ਵੀਡੀਓਜ਼ ਦਿਖਾਣਾ ਸੀ। ਚਲੋ ਜੀ, ਬਸ ਇੱਦਾਂ ਹੀ ਮੈਂ ਕਹਿ ਰਹੀ ਸੀ ਕਿ ਆਪਣਾ ਜਿਹੜਾ ਅੱਜ ਵਾਲਾ ਵਲੌਗ ਆ, ਇਹਨੂੰ ਖੂਬ ਸਾਰਾ ਪਿਆਰ ਦਿਓ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਪਤਾ ਮੰਮੀ ਨੇ, ਆਪਾਂ ਆਲਵੇਜ਼ ਆਪਣੀ ਫੈਮਿਲੀ ਬਹੁਤ ਛੋਟੀ ਹੈ ਤੇ ਆਪਾਂ ਵਲੌਗ ਚੈਲੰਜ ਪਿਛਲੀ ਵਾਰ ਜਿਹੜਾ ਪਹਿਲਾ ਚੈਲੰਜ ਕੀਤਾ ਉਹ ਵੀ ਮੰਮੀ ਨਾਲ ਕੀਤਾ ਸੀ, ਸੋ ਅੱਜ ਵਾਲਾ ਚੈਲੰਜ ਵੀ ਆਪਣੀ ਮੰਮੀ ਨਾਲ ਸੀ। ਤੇ ਹੋਪ ਕਰਦੇ ਆ ਕਿ ਅੱਜ ਦਾ ਜਿਹੜਾ ਵਲੌਗ ਆ ਤੁਹਾਨੂੰ, I hope ਕਰਦੇ ਆ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਖੂਬ ਪਸੰਦ ਆਇਆ ਹੋਊਗਾ। ਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।